ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ Punjab Cabinet ਵਿੱਚ ਵੱਡੇ ਫੈਸਲੇ ਲਿੱਤੇ ਗਏ ਨੇ। ਇਸ ਦੇ ਵਿੱਚ ਰਜਿਸਟਰੀ ਦੇ ਲਈ ਐਨਓਸੀ ਦੀ ਸ਼ਰਤ ਤੇ ਹੋਰ ਰਿਆਇਤਾਂ ਤੋਂ ਛੁੱਟ ਤੋਂ ਇਲਾਵਾ ਪੰਜਾਬ ਦੇ ਟਰਾਂਸਪੋਰਟਰਾਂ ਨੂੰ ਵੱਡੀ ਰਾਹਤ ਮਿਲੀ ਹੈ। ਜੀ ਹਾਂ, ਐਨਓਸੀ ਦੀਆਂ ਸ਼ਰਤਾਂ ਤੇ ਹੋਰ ਚੀਜ਼ਾਂ ਦੇ ਵਿੱਚ ਬਦਲਾਅ ਕੀਤਾ ਗਿਆ ਹੈ। ਬਣੇ ਰਹੋ, ਤੁਹਾਨੂੰ ਦੱਸਾਂਗੇ ਪੂਰੀ ਜਾਣਕਾਰੀ ਜਿਹੜੀ ਕਿ ਇਸ ਸੰਬੰਧੀ ਵੀ ਦਵਾਂਗੇ। ਇਸ ਦਾ ਨੋਟੀਫਿਕੇਸ਼ਨ ਅਜੇ ਹੋਣਾ ਬਾਕੀ ਹੈ। ਕੈਬਨਿਟ ਨੇ ਸੂਤਰਾਂ ਦੇ ਹਵਾਲੇ ਤੋਂ ਜੋ ਖਬਰ ਆਈ ਹੈ, ਦੱਸਿਆ ਗਿਆ ਕਿ ਕੈਬਨਿਟ ਨੇ ਇਸ ਨੂੰ ਪਾਸ ਕਰ ਦਿੱਤਾ ਹੈ। ਇੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਟੈਂਪੂ ਟਰੈਵਲ ਜਾਂ ਮਿੰਨੀ ਬੱਸ ਚਾਲਕਾਂ ਨੂੰ ਵੀ ਵੱਡੀ ਰਾਹਤ ਮਿਲੇਗੀ। ਬੇਸ਼ੱਕ ਟੈਕਸੀ ਚਾਲਕ ਆਪਣੀਆਂ ਮੰਗਾਂ ਨੂੰ ਲੈ ਕੇ ਲੰਬੇ ਸਮੇਂ ਤੋਂ ਪ੍ਰਦਰਸ਼ਨ ਕਰ ਰਹੇ ਨੇ, ਪਰ ਪੰਜਾਬ ਸਰਕਾਰ ਦੇ ਫੈਸਲੇ ਤੋਂ ਬਾਅਦ ਉਹਨਾਂ ਦੇ ਚਿਹਰੇ ਤੇ ਖੁਸ਼ੀ ਵੇਖਣ ਨੂੰ ਮਿਲੀ ਹੈ। ਇਸ ਸੰਬੰਧੀ ਪੰਜਾਬ ਦੇ ਆਜ਼ਾਦ ਟੈਕਸੀ ਯੂਨੀਅਨ ਦੇ ਪ੍ਰਧਾਨ ਸ਼ਰਨਜੀਤ ਸਿੰਘ ਕਲਸੀ ਨੇ ਗੱਲਬਾਤ ਕੀਤੀ ਹੈ, ਉਹਨਾਂ ਜਾਣਕਾਰੀ ਦਿੱਤੀ ਹੈ। ਉਹਨਾਂ ਕੀ ਕਿਹਾ, ਇਹ ਵੀ ਸੁਣਾ ਦਿੰਦੇ ਆ। ਦੱਸ ਦਈਏ ਕਿ ਜ਼ਿਆਦਾਤਰ ਟਰਾਂਸਪੋਰਟਰ ਆਪਣੀਆਂ ਗੱਡੀਆਂ ਪੰਜਾਬ ਤੋਂ ਖਰੀਦਦੇ ਨੇ ਅਤੇ ਹਰਿਆਣਾ ਤੋਂ ਪਾਸ ਕਰਵਾਉਂਦੇ ਸਨ। ਉਹਨਾਂ ਨੇ ਇਹ ਵੀ ਕਿਹਾ ਕਿ ਹਰਿਆਣਾ ਵਿੱਚ ਟੈਕਸ ਦੀਆਂ ਦਰਾਂ ਘੱਟ ਤੇ ਪੰਜਾਬ ਵਿੱਚ ਟੈਕਸ ਦੀਆਂ ਦਰਾਂ ਜ਼ਿਆਦਾ ਸਨ, ਜਿਸ ਦੇ ਚੱਲਦੇ ਜ਼ਿਆਦਾਤਰ ਗੱਡੀਆਂ ਦੀ ਰਜਿਸਟ੍ਰੇਸ਼ਨ ਹਰਿਆਣਾ ਤੋਂ ਕਰਵਾਈ ਜਾਂਦੀ ਸੀ। ਪੰਜਾਬ ਦੇ ਰੈਵਨਿਊ ਤੇ ਇਸ ਦਾ ਜ਼ਿਆਦਾ ਅਸਰ ਪੈ ਰਿਹਾ ਸੀ। ਇਸ ਦੀ ਵਜ੍ਹਾ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਇਸ ਸਕੀਮ ਬਾਰੇ ਜਾਣੂ ਕਰਵਾਇਆ ਗਿਆ, ਜਿਨ੍ਹਾਂ ਨੇ ਕੈਬਨਿਟ ਦੇ ਵਿੱਚ ਇਸ ਨੂੰ ਹਰੀ ਝੰਡੀ ਦੇ ਦਿੱਤੀ ਹੈ। ਬਾਰ-ਬਾਰ ਕਹਿ ਰਿਹਾ ਕਿ ਇਸ ਦਾ ਨੋਟੀਫਿਕੇਸ਼ਨ ਜਾਰੀ ਹੋਣਾ ਅਜੇ ਬਾਕੀ ਹੈ। ਉਹਨਾਂ ਕੀ ਕਿਹਾ, ਆਓ ਸੁਣਾ ਦਿੰਦੇ ਹਾਂ।
ਦੇਖੋ, ਮੀਡੀਆ ਦੇ ਮਾਧਿਅਮ ਰਾਹੀਂ ਮੀਡੀਆ ਦਾ ਧੰਨਵਾਦ ਕਰਦੇ ਹਾਂ, ਚੈਨਲਾਂ ਦਾ ਧੰਨਵਾਦ ਕਰਦੇ ਹਾਂ। ਆਜ਼ਾਦ ਟੈਕਸੀ ਯੂਨੀਅਨ ਪੰਜਾਬ ਦੀ ਪਿਛਲੇ ਲੰਬੇ ਸਮੇਂ ਤੋਂ ਜਿਹੜੀ ਕਿ ਪੰਜਾਬ ਦੇ ਟਰਾਂਸਪੋਰਟਰਾਂ ਲਈ ਆਵਾਜ਼ ਚੁੱਕੀ ਜਾ ਰਹੀ ਸੀ, ਜਿਹੜਾ ਕਿ ਟੈਕਸ ਸਲੈਬ ਇੱਕ ਸੀਟਰ ਤੋਂ ਲੈ ਕੇ ਜਿਹੜਾ ਨੈਸ਼ਨਲ ਪਰਮਿਟ ਆ ਸਾਡਾ ਪੀ ਵੀ ਜ਼ੀਰੋ ਵਨ, ਬਾਰਾਂ ਸੀਟਾਂ ਤੱਕ ਟੈਕਸ ਸੀ ਸਾਢੇ ਅੱਠ ਸੌ ਰੁਪਈਆ ਪ੍ਰਤੀ ਸੀਟ। ਜਦੋਂ ਹੀ ਅਸੀਂ ਤੇਰ੍ਹਵੀਂ ਸੀਟ 'ਚ ਜਾਂਦੇ ਸੀ, ਰਜਿਸਟ੍ਰੇਸ਼ਨ ਕਰਾਉਂਦੇ ਸੀ, ਤੇਰ੍ਹਵੀਂ ਸੀਟ, ਚੌਦ੍ਹਵੀਂ ਸੀਟ, ਤੇਰ੍ਹਾਂ ਸੀਟਾਂ ਤੋਂ ਲੈ ਕੇ ਚਾਲੀ ਸੀਟਾਂ ਤੱਕ ਟੈਕਸ ਸੀ ਅਠੱਤਰ ਸੌ ਪੱਚੀ ਰੁਪਈਏ ਸੀਟ ਦਾ ਪ੍ਰਤੀ ਸੀਟ। ਪੰਜਾਬ ਦੇ ਵਿੱਚ ਕੁੱਲ ਵਾਹਨ ਨੇ ਜਿਹੜੇ ਦੋ ਸੌ ਵਾਹਨ ਸੀ, ਨਾਲ ਦੀਆਂ ਸਟੇਟਾਂ ਵਿੱਚ ਉਸ ਦੀ ਗਿਣਤੀ ਹਜ਼ਾਰਾਂ 'ਚ ਸੀ। ਉਹ ਉਹ ਜਿਹੜੀ ਹਜ਼ਾਰਾਂ 'ਚ ਗਿਣਤੀ ਸੀ, ਜਿਵੇਂ ਉਸ ਕਿਉਂ ਸੀ, ਉਹ ਪ੍ਰਤੀ ਸੀਟ ਟੈਕਸ ਸੀ ਉੱਥੇ। ਜਿਹੜੀਆਂ ਜੇ ਤੇਰ੍ਹਾਂ ਪਲੱਸ ਵਨ ਆ ਜਾਂ ਚੌਦਾਂ ਪਲੱਸ ਵਨ ਆ ਜਾਂ ਸਤਾਰਾਂ ਪਲੱਸ ਵਨ ਆ, ਉਹ ਪ੍ਰਤੀ ਸੀਟ ਟੈਕਸ ਦੇ ਕਰਕੇ ਉਹ ਉੱਧਰ ਉਹ ਸਟੇਟਾਂ 'ਚ ਜਿਹੜਾ ਸੀਗਾ ਟੈਕਸ ਦੀ ਕਟੌ ਘੱਟ ਸੀਗਾ। ਸਭ ਤੋਂ ਪਹਿਲਾਂ ਇਹਦੇ 'ਚ ਅਹਿਮ ਰੋਲ ਜਿਹੜਾ ਟਰਾਂਸਪੋਰਟ ਵਿਭਾਗ ਦੇ ਪ੍ਰਮੁੱਖ ਸਕੱਤਰ ਟਰਾਂਸਪੋਰਟ ਜੀ ਦਲਰਾਜ ਸਿੰਘ ਸੰਧੇਵਾਲੀਆ ਉਹਨਾਂ ਦਾ ਰਿਹਾ। ਉਸ ਤੋਂ ਬਾਅਦ ਸਟੇਟ ਟਰਾਂਸਪੋਰਟ ਕਮਿਸ਼ਨਰ ਜੀ, ਜੋ ਕਿ ਉਸ ਦੇ ਨਾਲ ਨਾਲ ਐਸ ਟੀ ਏ ਪੰਜਾਬ ਰਣਪ੍ਰੀਤ ਭਿਓਰਾ ਜੀ, ਉਸ ਤੋਂ ਬਾਅਦ ਆਰ ਟੀ ਏ ਰਵਿੰਦਰ ਸਿੰਘ ਗਿੱਲ ਜੀ ਹੁਸ਼ਿਆਰਪੁਰ, ਉਸ ਦੇ ਨਾਲ ਅਲੋਕ ਪ੍ਰਭਾਕਰ ਜੀ ਫਾਈਨਾਂਸ ਡਿਪਾਰਟਮੈਂਟ ਤੋਂ। ਟਰਾਂਸਪੋਰਟ ਵਿਭਾਗ ਦੀ ਜਿਹੜੀ ਇੱਕ ਕਮੇਟੀ ਦਾ ਗਠਨ ਹੋਇਆ, ਪ੍ਰਮੁੱਖ ਸਕੱਤਰ ਟਰਾਂਸਪੋਰਟ ਜੀ ਨੇ ਜਦੋਂ ਅਹੁਦਾ ਸੰਭਾਲਿਆ ਇੱਕ ਸਾਲ ਪਹਿਲਾਂ, ਉਹਨਾਂ ਨੇ ਮਹਿਸੂਸ ਕੀਤਾ ਵੀ ਜਦੋਂ ਮੈਂ ਸਟੇਟ ਟਰਾਂਸਪੋਰਟ ਕਮਿਸ਼ਨਰ ਸੀ, ਇਹ ਉਦੋਂ ਵੀ ਸਾਡੇ ਦਫ਼ਤਰਾਂ ਦੇ ਗੇੜੇ ਮਾਰਦੇ ਸੀ, ਅੱਜ ਮੈਂ ਪ੍ਰਮੁੱਖ ਸਕੱਤਰ ਟਰਾਂਸਪੋਰਟ ਬਣ ਕੇ ਆ ਗਿਆ, ਇਹ ਹੁਣ ਵੀ ਦਫ਼ਤਰਾਂ ਦੇ ਗੇੜੇ ਮਾਰ ਰਹੇ ਆ। ਉਹਨਾਂ ਨੇ ਇੱਕ ਵੱਡਾ ਦਿਲ ਦਿਖਾ ਕੇ ਤਕਰੀਬਨ ਢਾਈ ਢਾਈ ਘੰਟੇ ਦੀਆਂ ਤਿੰਨ ਚਾਰ ਮੀਟਿੰਗਾਂ ਲਈਆਂ। ਉਸ ਦੇ ਬਾਅਦ ਉਹਨਾਂ ਨੇ ਸਰਕਾਰ ਦੀ ਧਿਆਨ 'ਚ ਲਿਆਂਦਾ ਵੀ ਆਪਾਂ ਨੂੰ ਜਿੱਥੇ ਵਿੱਤੀ ਲਾਸ ਹੋ ਰਿਹਾ, ਉੱਥੇ ਹੀ ਜੀਐਸਟੀ ਦਾ ਨੁਕਸਾਨ ਹੋ ਰਿਹਾ, ਉੱਥੇ ਹੀ ਜਿਹੜਾ ਆਲ ਇੰਡੀਆ ਟੂਰਿਸਟ ਪਰਮਿਟ ਤੇ ਮਿਨਿਸਟਰੀ ਆਫ ਰੋਡ ਟਰਾਂਸਪੋਰਟ ਕੰਨੀਓਂ ਸ਼ੇਅਰ ਆ ਰਿਹਾ, ਉਸ ਦਾ ਨੁਕਸਾਨ ਹੋ ਰਿਹਾ। ਸੋ ਟਰਾਂਸਪੋਰਟ ਵਿਭਾਗ ਦਾ ਧੰਨਵਾਦ ਕਰਦੇ ਹਾਂ ਅਸੀਂ, ਉਸ ਦੇ ਨਾਲ ਨਾਲ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ ਤੇ ਇਸ ਦੇ ਨਾਲ ਦੋਨਾਂ ਧਿਰਾਂ ਨੂੰ ਫਾਇਦਾ ਹੋਣਾ, ਜਿੱਥੇ ਕਿ ਸਰਕਾਰ ਦੇ ਵਿੱਤੀ ਲਾਭ ਦਾ ਫਾਇਦਾ ਹੋਣਾ, ਉੱਥੇ ਹੀ ਪੰਜਾਬ ਦੇ ਟਰਾਂਸਪੋਰਟਰ ਦਾ ਜੋ ਕਿ ਬਹੁਤ ਫਾਇਦਾ ਹੋਣਾ।
ਮੈਂ ਬਾਬਾ ਪਨੇਸਰ ਲੁਧਿਆਣੇ ਤੋਂ ਜੀ। ਇਹ ਜਿਹੜੀਆਂ ਗੱਡੀਆਂ ਦਾ ਟੈਕਸ ਸਰਕਾਰ ਨੇ ਘਟਾਏ ਨੇ, ਇਹਦੇ ਨਾਲ ਆਪਣੇ ਪੰਜਾਬ ਸਰਕਾਰ ਨੂੰ ਵੀ ਬਹੁਤ ਫਾਇਦਾ ਹੋਊਗਾ ਤੇ ਸਾਡੇ ਵੀ ਜਾਣੀ ਕਿ ਟੈਕਸੀ ਯੂਨੀਅਨ ਨੂੰ ਬਹੁਤ ਫਾਇਦਾ ਹੋਊਗਾ। ਠੀਕ ਹੈ ਜੀ। ਤੇ ਜਿਹੜੇ ਟੈਕਸ ਜਿਹੜੀਆਂ ਜਿਹੜੀਆਂ ਗੱਡੀਆਂ ਪੰਜਾਬ ਦੀਆਂ ਗੱਡੀਆਂ, ਪੰਜਾਬ ਦਾ ਪੈਸਾ ਬਾਹਰਲੇ ਸੂਬੇ ਨੂੰ ਜਾ ਰਿਹਾ ਸੀ, ਉਹ ਪੰਜਾਬ ਦਾ ਪੈਸਾ ਪੰਜਾਬ 'ਚ ਰਹੂਗਾ।
ਕੀ ਨੋਟੀਫਿਕੇਸ਼ਨ ਆਇਆ ਕੀ ਹੈ ਜੀ ਜਿਹੜੀ ਆ ਹੁਣ?
ਇਹ ਨੋਟੀਫਿਕੇਸ਼ਨ ਐਸੀ ਜੀ, ਜਾਣੀ ਕਿ ਪੰਜਾਬ ਵਿੱਚ ਟੈਕਸ ਜਿਹੜਾ ਤੇਰਾਂ ਸੀਟਾਂ ਤੋਂ ਉੱਪਰ ਸੀਗਾ ਚਾਲੀ ਸੀਟਾਂ ਤੱਕ, ਉਹ ਸੇਮ ਸੀਗਾ ਤੇਰਾਂ ਤੋਂ ਲੈ ਕੇ ਚਾਲੀ ਤੱਕ ਦਾ, ਕਿਉਂਕਿ ਜੋ ਰੇਟ ਸੀਗਾ ਉਹ ਰੇਸ਼ੋ ਬਹੁਤ ਜ਼ਿਆਦਾ ਸੀਗੀ ਤੇ ਪੰਜਾਬ ਵਿੱਚ ਜ਼ਿਆਦਾ ਸੀ, ਹਰਿਆਣੇ 'ਚ ਘੱਟ ਤੀਜਾ ਹਿੱਸਾ ਸੀਗਾ ਉਹਨਾਂ ਨਾਲੋਂ। ਠੀਕ ਹੈ ਜੀ। ਉਹਦੇ ਕਰਕੇ ਅਸੀਂ ਇਹ ਨੋਟ ਚੱਕਿਆ ਕਦਮ ਤੇ ਸਰਕਾਰ ਨੇ ਬਹੁਤ ਵਧੀਆ ਕਦਮ ਚੱਕਿਆ ਵਾ ਵਾ ਸਾਡੇ ਫਾਇਦੇ ਲਈ ਆ। ਅੱਜ ਤੋਂ ਜਾਣੀ ਕਿ ਸਾਰੇ ਖੁਸ਼ ਨੇ ਕਿ ਆਪਣੇ ਟੈਕਸੀ ਸਟੈਂਡ ਵਾਲੇ ਵੀ ਸਾਡੀ ਗਾਣ ਪਰਮਿਟ ਵਧੀਆ ਚੱਕਾਂਗੇ, ਪੰਜਾਬ ਤੋਂ ਹੀ ਚੱਕਾਂਗੇ ਤਾਂ ਜੋ ਪੰਜਾਬ ਦਾ ਪੈਸਾ ਪੰਜਾਬ ਤੋਂ ਬਾਹਰ ਨਾ ਜਾਵੇ।
ਬੈਨੀਫਿਟ ਹੋਏਗਾ ਪੰਜਾਬ ਨੂੰ?
ਬਹੁਤ ਬੈਨੀਫਿਟ ਹੋਏਗਾ ਜੀ, ਪੰਜਾਬ ਸਰਕਾਰ ਨੂੰ ਵੀ ਹੋਏਗਾ।
Ludhiana Live ਦੇ ਲਈ ਸੁਰਿੰਦਰ ਸੋਨੀ ਦੀ ਰਿਪੋਰਟ।